ਇਹ ਆਪਾਂ ਦੁਪੱਟੇ ਤੇ ਲੈਸ ਲਾਉਣੇ ਆ। ਦੁਪੱਟੇ ਦੇ ਕਢਾਈ ਜਿਹੜੀ ਇੱਕ ਸਾਈਡ ਆ, ਕੰਨੀ ਸਾਈਡ ਇਹਦੇ ਕਢਾਈ ਆ ਤੇ ਇੱਧਰ ਜਿਹੜੇ ਪੱਲੇ ਆ, ਪੱਲੇ ਸਿੰਪਲ ਆ ਇਹਦੇ, ਬਿਲਕੁਲ ਸਾਫ਼ ਆ। ਲੈਸ ਆਪਾਂ ਜਿਗ ਜੈਗ ਵਾਲੀ ਲੈਸ ਲਾਉਣੀ ਆ, ਜਰੀ ਦੀ ਲੈਸ ਆ, ਬਹੁਤ ਵਧੀਆ ਲੈਸ ਆ, ਨਾ ਇਹ ਖਰਾਬ ਹੋਵੇ ਨਾ ਉਧੜੇ। ਚਲੋ ਜੀ, ਆਪਾਂ ਲੈਸ ਲਾਉਣੇ ਆ ਵੀ ਕਿਵੇਂ ਇਹ ਲਾਉਣੀ ਆ। ਇਹ ਲੈਸ ਆਪਾਂ ਉੱਪਰ ਧਰਮੀ ਲੈਸ ਲਾਵਾਂਗੇ ਤੇ ਜਿਹੜਾ ਆਪਾਂ ਨੇ ਨਾ ਸਿਲਾਈ ਲਾਉਣੀ ਆ, ਬਖਾ ਬਿਲਕੁਲ ਵੱਡਾ ਰੱਖਣਾ, ਯਾਨੀ ਕਿ ਛੋਟਾ ਬਖਾ ਨਹੀਂ ਲਾਵਾਂਗੇ ਆਪਾਂ। ਇਸ ਤਰੀਕੇ ਨਾਲ ਉੱਪਰ ਧਰਮੀ ਲਾਉਣੀ ਹੈ। ਇਹ ਬਹੁਤ ਸੋਹਣੀ ਲੈਸ ਲੱਗਦੀ ਹੈਗੀ। ਇਸੇ ਤਰੀਕੇ ਨਾਲ ਆਪਾਂ ਲੈਸ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਅੱਜ ਕੱਲ੍ਹ ਨਾ ਹਲਕੀਆਂ ਲੈਸਾਂ ਚੱਲਦੀਆਂ ਨੇ, ਵੀ ਜ਼ਿਆਦਾ ਹੈਵੀ ਲੈਸ ਨਹੀਂ ਲਾਉਂਦੇ ਦੁਪੱਟੇ ਤੇ। ਤੇ ਜਿਵੇਂ ਕਿ ਦੇਖੋ, ਇਹ ਹਲਕੀ ਫੁਲਕੀ ਲੈਸ ਆ, ਬਹੁਤ ਸੋਹਣੀ ਲੈਸ ਲੱਗੂਗੀ। ਆਪਾਂ ਜਦੋਂ ਦੁਪੱਟਾ ਇਹ ਤਿਆਰ ਹੋ ਗਿਆ, ਸਾਰਾ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਦਾ ਇਹ ਲੱਗਦਾ ਹੈਗਾ। ਹੁਣ ਇਹ ਕਢਾਈ ਵਾਲੀ ਸਾਈਡ ਆ ਗਈ ਲੈਸ ਆਪਣੀ। ਤੇ ਹੁਣ ਜਦੋਂ ਇਹ ਦੁਪੱਟਾ ਤਿਆਰ ਹੋ ਗਿਆ ਨਾ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ ਇਹ ਦੁਪੱਟੇ ਦੀ ਲੁੱਕ ਹੁੰਦੀ ਹੈਗੀ। ਬਹੁਤ ਪਿਆਰਾ ਦੁਪੱਟਾ ਲੱਗੂਗਾ ਇਹ ਲੈਸ ਨਾਲ। ਇਹ ਲੈਸ ਦੇਖੋ ਲੱਗ ਗਈ, ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਹ ਜਿਗ ਜੈਗ ਦੀ ਲੈਸ ਆ ਗਈ, ਦੇਖੋ ਬਹੁਤ ਸੋਹਣੀ ਲੱਗਦੀ ਹੈ। ਹੁਣ ਆਪਾਂ ਤੁਹਾਨੂੰ ਇਹਨੂੰ ਦੁਪੱਟਾ ਲੈ ਕੇ ਵੀ ਦਿਖਾਵਾਂਗੇ। ਦੇਖੋ ਕਿੰਨਾ ਵਧੀਆ ਲੱਗਦਾ ਹੈਗਾ, ਇੱਕ ਬਰੀਕ ਜਿਹੀ ਲੈਸ ਨਾਲ ਬਹੁਤ ਸੋਹਣਾ ਦੁਪੱਟਾ ਆਪਣਾ ਜਿਹੜਾ ਤਿਆਰ ਹੋ ਜਾਊਗਾ। ਆਹ ਦੇਖੋ, ਲੈਸ ਆਪਣੀ ਲੱਗ ਕੇ ਤਿਆਰ ਆ। ਹੁਣ ਇਸ ਤਰੀਕੇ ਨਾਲ ਆਪਾਂ ਜਿਹੜਾ ਦੁਪੱਟਾ ਇਹਨੂੰ ਲੈ ਸਕਦੇ ਆਂਗੇ ਤੇ ਬਹੁਤ ਸੋਹਣੀ ਲੈਸ ਲੱਗਦੀ ਹੈ। ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਬਰੀਕ ਬਰੀਕ ਲੈਸ ਆ ਗਈ ਇਹ ਤੇ ਬਹੁਤ ਸੋਹਣੀ ਲੈਸ ਲੱਗੂਗੀ। ਇਸ ਤਰੀਕੇ ਨਾਲ ਆਪਾਂ ਦੁਪੱਟਿਆਂ ਤੇ ਲੈਸ ਲਾ ਸਕਦੇ ਹਾਂ ਜੀ।